ਪਾਲੋ।
ਹਾਂਜੀ।
ਹੋ ਗਿਆ ਕੰਮ ਸਾਰਾ?
ਹਾਂਜੀ, ਕੰਮ ਮੈਂ ਬਸ ਤਿਆਰ ਹੀ ਆ।
ਤਿਆਰ ਹੋ ਗਈ ਹੁਣ ਤਾਂ?
ਮੈਂ ਕਿਹਾ ਸੂਤੀ ਜਿਹੀ ਸੂਟ ਪਾ ਲਾਂ, ਗਰਮੀ ਵਾਲੀ ਹੈ ਨਾ। ਤੁਸੀਂ ਵੀ ਤਿਆਰ ਹੋ ਗਏ?
ਹਾਂ ਹਾਂ, ਮੈਂ ਤਾਂ ਰੈਡੀ ਹਾਂ।
ਬਸ ਠੀਕ ਹੈ।
ਹਾਂ,
ਮੈਂ ਕਹਿੰਦੀ ਸੀਗੀ ਆ ਜਾਣ ਤੋਂ ਪਹਿਲਾਂ ਘੁੱਟ ਘੁੱਟ ਚਾਹ ਬਣਾ ਲੈਂਦੇ, ਦੁੱਧ ਨੂੰ ਕਹਿ ਦੋ ਮਾੜਾ ਜਿਹਾ।
ਚਾਹ ਨੂੰ ਤਾਂ ਮੈਂ ਵੀ ਤੈਨੂੰ ਕਦੋਂ ਦਾ ਕਹੀ ਜਾਂਦਾ,
ਫਿਰ ਦੁੱਧ ਨਹੀਂ ਆਇਆ ਹਜੇ ਤੱਕ।
ਤੇ ਰਾਤ ਲਿਆਂਦਾ ਸੀ ਦੁੱਧ, ਉਹ ਕਿੱਥੇ ਗਿਆ?
ਤੁਹਾਨੂੰ ਪਤਾ ਤਾਂ ਹੈਗਾ ਜੀ, ਉਹ ਲੱਗ ਗਿਆ ਹੁਣ ਇੰਨਾ ਕਿੰਨਾ ਕੁ ਬਚਿਆ। ਤੁਸੀਂ ਮਾੜੀ ਆਵਾਜ਼ ਮਾਰ ਦਿਓ, ਟਾਈਮ ਹੋਇਆ ਪਿਆ ਵੈਸੇ ਵੀ।
ਇਹਨਾਂ ਨੂੰ ਕਿਹਾ ਤਾਂ ਹੈਗਾ 20 ਵਾਰੀ ਵੀ ਫੜਾ ਜਾਇਆ ਕਰੋ।
ਮਾੜੀ ਆਵਾਜ਼ ਮਾਰ ਦਿਓ।
ਤੈਨੂੰ ਪਤਾ ਮੇਰੀ ਇਹਦੀ ਬਣਦੀ ਘੱਟ ਆ ਇੱਧਰ ਇਹਨਾਂ ਨਾਲ।
ਚਲੋ ਕੋਈ ਨਾ ਜੀ, ਫਿਰ ਹੁਣ ਦੁੱਧ ਇਹਨਾਂ ਤੋਂ ਹੀ ਲੱਗਿਆ ਹੋਇਆ, ਪਾਣੀ ਨਹੀਂ ਪਾਉਂਦੇ ਦੁੱਧ 'ਚ, ਚਾਹੇ ਕਿਵੇਂ ਮਰਜ਼ੀ ਢਿੱਡ।
ਇੱਕ ਇਹ ਹੈ ਛੜੇ, ਇਹਨਾਂ ਨਾਲ ਕੀ ਮਾਥੇ ਲੱਗਣਾ ਇਹਨਾਂ ਦੇ ਯਾਰ।
ਫਿਰ ਜੀ ਹੁਣ ਮੱਥੇ ਤੇ ਲੱਗਣੇ ਪਊ ਕਦੋਂ ਮੈਂ ਕਹਾਂ ਹੋਰ ਕੀ ਕਹਿ ਦੋ ਕਿ ਛੇਤੀ ਫੜਾ ਦਿਓ।
ਚੱਲ ਮੈਂ ਕਹਿ ਦਿੰਦਾ ਕੋਈ ਨੀ। ਹਾਂ ਹਾਂ, ਓਏ ਗੱਲ ਸੁਣ ਲਾ ਓ ਰੰਗੀਲੇ।
ਹਾਂ,
ਇਹਦੇ ਨਾਲ ਕੀ ਸੁਰਜੇ ਪੜਾਈ ਜਾਂਦਾ
ਇਹਨੂੰ ਮੈਂ ਦੱਸਦਾ।
ਹੈਂ? ਇਹ ਤੇਰੇ ਕੀ ਖਾੜੇ ਲਵਾਊਗੀ? ਓ
ਹਾਂ ਗਵਾਂਢੀਆ,
ਮੈਂ ਦੁੱਧ ਕਹਿਣਾ ਤੈਨੂੰ ਫੜਾ ਦਿੰਦਾ ਟਾਈਮ ਤੇ, ਚਾਹ ਬਣਾਉਣ ਕਣੀਓ ਖੜੇ ਆਂ ਅਸੀਂ।
ਤੂੰ ਨਾ ਮੇਰੇ ਗਾਣੇ ਨਹੀਂ ਸੁਣੇ ਲੱਗਦਾ।
ਓਏ ਗਾਣੇ ਤੇਰੇ ਸੁਣੀ ਜਾਣਾ, ਇੱਕ ਤਾਂ ਆਹ ਤੇਰੀ ਝਾਂਜਰ ਜੀ ਆ, ਸਾਰਾ ਦਿਨ ਨੀ ਲੋਟ ਆਉਂਦੀ ਤੇਰੇ ਤੋਂ।
ਇਹਨੂੰ ਨਾ ਕੁਛ ਕਹਿ।
ਹਾਂ
ਮੈਂ ਰਿਆਜ਼ ਕਰੀ ਜਾਂਦਾ ਸੀ, ਤੂੰ ਮੈਨੂੰ ਵਿੱਚੋਂ ਰੋਕ।
ਹਾਂ, ਦੀਂਦੀ ਆ ਮੈਨੂੰ ਮਿਸ ਪੂਜਾ ਕਿਹੜੀ ਆ ਉਹ ਜਿਹਦੇ ਨਾਲ ਰਿਆਜ਼ ਕਰ ਰਿਹਾ ਤੂੰ।
ਚੱਲ ਹੁਣ ਦੱਸ।
ਦੁੱਧ ਫੜਾ ਦੇ।
ਦੁੱਧ ਤਾਂ ਮੈਂ ਉਧਰ ਦੀ ਫੜਾ ਕੇ ਜਾਊਂ।
ਓਏ ਇੱਧਰ ਦੀ ਫੜਾ ਦੇ, ਹੁਣ ਮੈਂ ਖੜਾ ਇੱਥੇ ਯਾਰ।
ਨਹੀਂ ਫੜਾਉਣਾ ਯਾਰ।
ਹਾਏ ਦੇਖ ਓਏ, ਇਹ ਛੜਾ ਜਿਹਾ ਲੋਟ ਨਹੀਂ ਆਉਂਦਾ।
ਓਏ ਬਦਤਮੀਜ਼ ਬੰਦੇ, ਛੜਾ ਨਹੀਂ ਕਹਿਣਾ।
ਹੋਰ ਕੀ ਕਹਾਂ?
ਹਜੇ ਸਾਡਾ ਸਟਰਗਲ ਚੱਲ ਰਿਹਾ, ਸਟਰਗਲ।
ਪਤਾ ਹੀ ਆ ਮੈਨੂੰ ਕਿਹੜੀ ਆਊ ਚੂੜੇ ਵਾਲੀ।
ਹਾਂ, ਅਸੀਂ ਕੋਈ ਸਥਾਨ ਹਾਸਲ ਕਰਕੇ ਵਿਆਹ ਕਰਾਉਣਾ, ਤੇਰੇ ਵਾਂਗੂ ਪਹਿਲਾਂ ਸਜ਼ਾ 'ਚ ਨਹੀਂ ਆਉਣਾ।
ਹਾਂ, ਇਦੋਂ ਬਾਅਦ ਤਾਂ ਚੌਰਿਆਂ ਚ ਆਉਣ ਲੱਗ ਜਾਏਗਾ ਤੂੰ, ਫੜਾ ਜਾ ਟਾਈਮ ਨਾਲ।
ਹਾਂ, ਕੋਈ ਨਹੀਂ, ਫੜਾਉਣੇ ਆ।
ਹਾਂ,
ਨਾਲੇ ਇਹਨੂੰ ਝਾਂਜਰ ਨਹੀਂ ਕਹਿਣਾ। ਹਾਂ,
ਮੈਨੂੰ ਤਾਂ ਐਂ ਨਹੀਂ ਸਮਝ ਆਉਂਦੀ ਤੂੰ ਹੈ ਕੀ ਐ, ਚੀਚੀ ਕਦੇ ਕੁਛ ਕਦੇ ਕੁਛ।
ਫੁੱਲ ਤੇ ਖੁਸ਼ਬੂ ਰਲ ਕੇ।
ਜਮਾ ਨਹੀਂ ਸੁਣਦੇ, ਵੀ ਤੜਕੀ ਤੜਕੀ ਭਾਰਾ ਚੜਾ ਦਿੰਦੇ ਆ।
ਕੀ ਹੋ ਗਿਆ ਜੀ, ਫੜਾਇਆ ਨੀ ਦੁੱਧ?
ਫੜਾਇਆ ਨਹੀਂ, ਕਹਿੰਦਾ ਇੱਧਰ ਦੀ ਫੜਾ ਕੇ ਜਾਵਾਂਗੇ। ਮੈਂ ਕਿਹਾ ਉਰੋਂ ਦੀ ਫੜਾ ਦੇ, ਕਿਹੜਾ ਕਹਿੰਦਾ ਜ਼ੋਰ ਲੱਗਦਾ ਤੇਰਾ।
ਹਾਂ।
ਕਹਿੰਦਾ ਇੱਧਰ ਦੀ ਆਵਾਂਗੇ। ਮੇਰੀ ਗੱਲ ਸੁਣ ਲੈ, ਬੈਠੀ ਉਰੀ ਰਹੀ ਤੂੰ, ਉੱਥੇ ਨਾ ਜਾਈ, ਮੈਨੂੰ ਪਤਾ ਉਹ ਦੇਖਣ ਦੇ ਮਾਰੇ ਆਉਣਗੇ ਤੈਨੂੰ। ਠੀਕ ਹੈ, ਸੁਣ ਲਈ ਮੇਰੀ ਗੱਲ?
ਠੀਕ ਹੈ ਜੀ, ਠੀਕ ਹੈ, ਠੀਕ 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 ਹੈ ਜੀ।
ਊਂ ਨਾ ਕਿਤੇ ਤੂੰ ਵੀ ਆ ਜੀ ਬਾਹਰ ਨਿਕਲ ਕੇ। ਹਾਂ, ਉਹ ਆ ਗਏ, ਮੈਨੂੰ ਜਾਣ ਦੇ।
ਚਲੋ ਫੜ ਲਿਓ ਤੁਸੀਂ। ਜਾਓ।
ਤੂੰ ਜੂਲੀਅਟ ਜੱਟ ਦੀ ਨੀ ਤੇ ਉਹ ਪੰਜਾਬੀ ਆ ਗਏ ਓਏ। ਨੀਰੂ ਜੀ, ਮੇਰਾ ਮਤਲਬ ਹੈ ਭਰਜਾਈ।
ਹਾਂ ਬੋਲ।
ਓਏ ਤੂੰ ਕਿੱਧਰੋਂ ਆ ਗਿਆ? ਦੁੱਧ ਫੜਾਉਣ ਆਇਆਗਾ।
ਕਿਉਂ, ਮੇਰਾ ਘਰ ਹੈ, ਮੈਂ ਜਿੱਥੋਂ ਮਰਜ਼ੀ ਆਵਾਂ।
ਭਰਜਾਈ ਕਿੱਥੇ ਆ?
ਉਹ ਗੱਲ ਸੁਣ ਲੈ, ਉਹੀ ਗਾਹਾਂ ਗਾਹਾਂ ਵਧੀਆ ਨਾ ਯਾਰ।
ਉਹ ਕੋਈ ਨਾ ਯਾਰ, ਫੇਰ ਕੀ ਗੱਲ ਹੋ ਗਈ?
ਆਹ ਕੀ ਹਾਲ ਬਣਾਇਆ ਨਾਲੇ ਤੂੰ,
ਓਏ ਸਟਾਈਲ ਆ ਇਹ, ਪਤਾ ਤੈਨੂੰ?
ਕਾਹਦਾ ਸਟਾਈਲ ਹੈ ਤੇਰਾ ਇਹ?
ਲੈ ਮੱਲਾ ਦਾ ਤੂੰ ਦਸਾਂਝਾ ਵਾਲੇ ਨੂੰ ਸੁਣਦਾ ਨਹੀਂ।
ਇਹ ਕੌਣ ਆ ਹੁਣ?
ਓਏ ਯਾਰ, ਓਏ ਤੁਸੀਂ ਵੀ ਨਾ ਆ ਸਾਰਾ ਦਿਨ ਫੋਨ ਚਲਾਉਣਾ, ਮੈਨੂੰ ਲੱਗਦਾ ਤੂੰ ਫੋਲੋ ਵੀ ਨਹੀਂ ਕਰਦਾ।
ਹਾਂ, ਉਹ ਮੈਂ ਕਿੱਥੇ ਚਲਾ ਲਾਂ ਫੋਨ, ਉਹੀ ਨਹੀਂ ਟਿਕਣ ਦਿੰਦੀ ਮੈਨੂੰ ਤਾਂ।
ਉਹ ਤਾਂ ਫਿਰ ਕਰਦੀ ਆ ਨਾ ਫੋਲੋ ਮੈਨੂੰ।
ਹੈਂ ਕਰਦੀ ਐ?
ਹਾਂ
ਚੱਲ ਫਿਰ ਕੋਈ ਸੁਣਾ ਦੇ ਗਾਣਾ ਗੁਣਾ ਉਹਦਾ।
ਤੂੰ ਸੁਣਿਆ ਨਹੀਂ ਹੈਗਾ? ਉਹ ਤਾਂ ਫਿਰ ਮੈਂ ਨੀਰੂ ਨਹੀਂ ਸੁਣਾ, ਨੀਰੂ ਵਾਸਤੇ ਲਿਖਿਆ ਹੋਇਆ, ਜੇ ਤੂੰ ਨੱਚੀ ਨਾ ਮੇਰੇ ਨਾਲ
ਆ ਭੈਣ ਦਾ ਯਾਰ, ਆ ਕਿੱਧਰੋਂ ਆ ਗਿਆ ਹੁਣ?
ਡਰਦੀ ਜਾ ਓਏ।
ਮਾਗਰ ਮੂਰੀ ਤੁਰੇ ਫਿਰਦੇ ਹੋ ਓਏ।
ਨਾ।
ਹੈਂ
ਮੈਂ ਤਾਂ ਹਲੇ ਦੁੱਧ ਹੀ ਲੈ ਕੇ ਆਇਆ।
ਕਰ ਲੈ ਫਿਰ ਚਾਹ।
ਹੋਰ ਜੀ ਸਰਤਾਜ ਜੀ ਠੀਕ ਹੋ?
ਓਏ ਯਾਰ ਤੂੰ ਕੀ ਕਰਨਾ, ਜਾਂ ਮੈਂ ਫੜਾ ਕੇ ਆ ਜੂ।
ਇੱਜ਼ਤ ਨਾਲ ਬੋਲਿਆ ਕਰ ਮਾੜਾ ਜਿਹਾ।
ਸਤਿੰਦਰ ਸਰਤਾਜ ਜੀ ਕਿਹਾ ਤੈਨੂੰ, ਹੁਣ ਉਹ ਤਾਂ ਚੇਲਾ ਕਹਿੰਦਾ ਫਿਰ।
ਲੈ ਓਏ ਇਹਨੂੰ ਤੂੰ ਜਾਣਦਾ, ਮੇਰੇ ਬਾਰੇ ਜਾਣਦਾ ਨਹੀਂ ਹੈ।
ਆ ਦੇਖ ਆ। ਹਾਂ
ਉਹ ਫਿਰ ਇਹ ਪੁਰਾਣਾ ਸਿੰਗਰ ਹੈ, ਹੁਣ ਇਹ ਨਵਿਆਂ ਨੂੰ ਕੌਣ ਪੁੱਛਦਾ ਯਾਰ?
ਓਏ ਮੇਰੇ ਬਾਰੇ ਵੱਧ ਜਾਣ,
ਲੈ ਉਹ ਵੀਰੇ ਫੁੱਲ ਜਾਂਦੇ ਆ, ਫੁੱਲ ਸ਼ੋ, ਤੂੰ ਫੋਲੋ ਨਹੀਂ ਕਰਦਾ।
ਜਿਹੋ ਜਿਹਾ ਤੂੰ ਉਹੋ ਜਿਹਾ ਉਹ ਹੋਊ ਯਾਰ।
ਮੇਰੇ ਬਾਰੇ ਵੱਧ ਜਾਣਿਆ ਕਰ। ਓਏ ਇਹਨੂੰ ਤਾਂ ਹਜੇ ਤੱਕ ਐ ਨੀ ਚੱਜ ਆਇਆ ਵੀ ਚਾਦਰੇ ਨਾਲ ਜੋੜੇ ਪਾ ਦਿੰਦੇ ਆ।
ਇਹਦਾ ਸਟਾਈਲ ਆ, ਸਟਾਈਲ ਆ ਇਹ, ਤੂੰ ਸਮਝ ਜਾ।
ਓਏ ਅੱਜ ਕੱਲ੍ਹ ਦੇ ਸਟਾਈਲ ਹੀ ਇਹੋ ਜਿਹੇ ਹੋ ਗਏ।
ਚਾਹ ਧਰ ਲੈ ਫਿਰ।
ਇਹ ਓ ਯਾਰ ਇਹਨੂੰ ਕੀ ਪਤਾ।
ਚਾਹ ਤਾਂ ਧਰ ਲੈਂਦੇ ਆ, ਦੁੱਧ ਤਾਂ ਟਾਈਮ ਨਾਲ ਫੜਾਉਂਦੇ ਨਹੀਂ ਤੁਸੀਂ ਯਾਰ।
ਆ ਗਿਆ ਦੁੱਧ।
ਆਹ ਦੇਖ ਦੁੱਧ ਮੈਂ ਲੈ ਆ, ਬਲਾ ਮੜਾ ਨੀਰੂ, ਮੇਰਾ ਮਤਲਬ ਭਰਜਾਈ
ਓ ਸਾਡੇ ਵਾਲਿਆ, ਓ ਸਾਡੇ ਵਾਲਿਆ,
ਲਿਆ ਫੜਾ ਦੇ।
ਨੂੰ।
ਓ ਸਾਡੇ ਵਾਲਿਆ, ਮੇਰੀ ਗੱਲ ਸੁਣ ਲੈ।
ਹਾਂ
ਓ ਤੈਨੂੰ
ਓਏ ਯਾਰ ਇਹਨੂੰ ਘਰੇ ਛੱਡ ਕੇ ਆਪਦੇ ਜਾ, ਭੱਜ ਭੱਜ।
ਹਾਂ
ਓਏ ਮੇਰੀ ਗੱਲ
ਪਹਿਲਾਂ ਤੁਸੀਂ ਦੋਨੀ ਜਾਓ, ਡੋਲੂ ਫੜਾ ਯਾਰ, ਮੈਂ ਲੈ ਜਾਣਾ ਅੰਦਰ।
ਉਹ ਮੈਂ ਫੜਾ ਨਾ, ਮੈਂ ਚਾਹ ਤਰਵਾ ਨਾ ਨੇ। ਓ ਯਾਰ ਗਮਾਂਡ ਮੱਥਾ ਯਾਰ ਬਾਹਰ ਹੀ ਖੜਾ ਰੱਖਿਆ ਤੂੰ ਯਾਰ ਕੋਈ
ਪੀ ਓਏ ਭੈਣ ਦਾ ਜਰਾ ਪੀਲੀ ਇਲਾਇਚੀ ਵਾਲੀ ਮੇਰੇ ਸਾਲਿਆ ਪਾਣੀ ਹੈ।
ਹੈਂ ਸਹੁੰ ਖਾ ਓਏ।
ਦੋਨਾਂ ਨੂੰ ਨਹੀਂ ਅਕਲ ਹੈਗੀ, ਦੇਖਾਂ ਓਏ ਕਰਤਾ ਉਹੀ ਕੰਮ।
ਮੈਨੂੰ ਪਤਾ ਸੀ ਤੇਰੀ ਕਰਤੂਤ ਦਾ।
ਲੈ ਫੜ ਕਰਤੂਤ ਦਾ, ਆ ਇਹਨੂੰ ਪਿਆ ਦੇ ਵੱਡੇ ਸਰਤਾਜ ਨੂੰ।
ਬਣਾ ਲੈ ਚਾਹ, ਚਲੋ ਹੁਣ ਲੈ ਕੇ ਆਓ।
ਆ ਦੇ ਇੰਨੀ ਕੁ ਅਕਲ ਐ ਇਹਨੂੰ।
ਅਕਲ ਹੈ ਤੁਹਾਨੂੰ ਆਪ ਨੂੰ ਹੀ ਨਹੀਂ, ਦੋਨੇ ਆਪ ਚ ਹੀ ਉਲਝੀ ਜਾਂਦੇ ਰਹਿੰਦੇ ਸਰ।
ਤੇਰੀ ਗੱਲ ਕਿਹਦੇ ਨਾਲ ਹੋਈ ਸੀ ਓਏ?
ਗੱਲ ਤਾਂ ਤੇਰੇ ਨਾਲ ਹੀ ਹੋਈ ਆ ਮੇਰੀ, ਇਹ ਉਹੀ
ਫੇਰ
ਉਹ ਬੈਟਰੀ ਵਰਗੇ ਮੂੰਹ ਵਾਲਾ ਚਾਹ ਤਾਂ ਪਿਆ ਦੇ।
ਚੱਕਿਆ ਗਿਆ।
ਆਏ ਆ ਪੰਜਾਬੀ ਆ ਗਏ ਓਏ।
ਚਾਹ ਹੁਣ ਬੋਕਦੇ ਦੁੱਧ ਦੀ ਪਿਆ ਤਾਂ ਲਈ ਤਾਂ ਪਾਣੀ ਫਿਰਦੇ ਹੋ ਤੁਸੀਂ।
ਉਹ ਤੇਰੀ ਗੱਲ ਕਿਹਦੇ ਨਾਲ ਹੋਈ ਸੀ ਦੁੱਧ ਦੀ?
ਦੁੱਧ ਦੀ ਤਾਂ ਤੇਰੇ ਨਾਲ ਹੀ ਹੋਈ ਆ।
ਤੇ ਫਿਰ ਦੁੱਧ ਫੜਾਉਣ ਕੌਣ ਆਇਆ?
ਪਰ ਤੂੰ ਕਿਉਂ ਆ ਗਿਆ ਬਈ?
ਅੱਧ ਦਾ ਮਾਲਕ ਆ ਵੀਰੇ, ਅੱਧ ਦਾ। ਤਿੰਨ ਮੈਸਾਂ ਮੇਰੀਆਂ, ਤਿੰਨ ਇਹਦੀਆਂ ਨੇ।
ਆਹੋ ਤਾਂ ਹੀ ਤਾਂ ਪਾਣੀ ਚੱਕ ਲਿਆ ਫਿਰ।
ਤੂੰ ਨੀਰਾ ਤਾਂ ਮੈਂ ਪਾਉਣਾ।
ਉਹ ਕੋਈ ਨਾ ਫਿਰ ਨਮਾਉਣਾ ਤਾਂ ਮੈਂ ਹੀ ਆ।
ਓਏ ਓਏ ਉਹ ਤੁਸੀਂ ਉਹ ਸਿੰਗਰਾਂ ਨੂੰ ਫੇਲ ਕਰੋਗੇ ਦੋਨੇ ਜਾਣੇ।
ਮੇਰੀ ਗੱਲ
ਕਿਉਂ?
ਕੀ ਹੋ ਰਿਹਾ ਤੁਹਾਨੂੰ ਯਾਰ?
ਉਹ ਮੈਂ ਤੈਨੂੰ ਹੋਰ ਗੱਲ ਦੱਸਾਂ, ਮੈਂ ਤੈਨੂੰ ਹੋਰ ਗੱਲ ਦੱਸਾਂ। ਆਪਦੇ ਘਰ ਆਈ ਤੋਂ ਬਚਾ ਕੇ।
ਉਹ ਦੇਖ ਲਾ, ਉਹ ਤੇਰੇ ਘਰ ਵਾਲੇ ਨੂੰ ਗਲਤ ਕਹਿੰਦਾ ਬਾਬੇ।
ਹਾਂ ਉਹ ਕੀ ਕਹੀ ਜਾਂਦਾ ਓਏ ਤੂੰ?
ਓਏ ਓਏ ਐ ਨੀ ਐ ਨੀ ਐ ਨੀ, ਐ ਤੋਂ ਸਾਡੇ ਵਾਲੇ ਤੋਂ।
ਹਾਂ
ਲੈ
ਓਏ ਤੁਸੀਂ ਵਗ ਜਾਓ, ਮੈਂ ਤਾਂ ਤੁਹਾਡੇ ਕੋਲ ਹੀ ਆ ਜਾਊ, ਉੱਥੇ ਹੀ ਫੜ ਲਿਆਉਂ ਦੁੱਧ।
ਤੇਰੀ ਮਰਜ਼ੀ ਆ।
ਹਾਂ ਤੂੰ ਤਾਂ ਨਾਲੇ ਵਗ ਜਾ ਵਗ ਜਾ।
ਓਏ ਇਹਨੂੰ ਭਜਾ ਦੇ, ਇਹ ਮੇਰੀ ਗੱਲ ਸੁਣ, ਇਹਨੂੰ ਭਜਾ ਦੇ, ਹੈ ਨਹੀਂ ਕਿਸੇ ਕੰਮ ਦਾ।
ਹਲੇ ਕੱਲ ਤਾਂ ਆਈ ਆ ਯਾਰ, ਤੁਸੀਂ ਬੋਲੀ ਕੀ ਜਾਂਦੇ ਹੋ?
ਬੰਨ ਕੇ ਝਾਲਰ ਜੀ ਇਹ ਬਣਿਆ ਫਿਰਦਾ ਰਹਿੰਦਾ ਵੱਡਾ ਸਰਤਾਜ।
ਕੀ ਬੋਲਿਆ ਸੀ?
ਚੰਗਾ ਵਗ ਜਾ।
ਧਰਿਆ ਨੀ ਪਿਆ ਖਰਾ ਦੁੱਧ।
ਜਾ ਵਗ ਜਾ, ਵਗ ਜਾ ਬਾਈ। ਹਾਂ ਸਾਨੂੰ ਨੀ ਲੋੜ ਤੇਰੇ ਦੁੱਧ ਦੀ।
ਉਹ ਵਗ ਜਾ ਫਿਰ ਹੁਣ।
ਆਇਆ ਮੈਂ ਲਿਆ ਕੇ ਦੂੰ ਦੁੱਧ, ਕਿਉਂ ਘਬਰਾ
ਆ ਬੰਨੇ ਹੱਥ ਤੂੰ ਵੀ ਡੰਡੀ ਰਗੜ ਲੈ, ਵੱਡਾ ਦਸਾਂਝ।
ਮੇਰਾ ਸਾਲਿਆ ਅੱਧ ਦਾ ਕੰਮ ਪਿਆ, ਤਵਾ ਚੜਾਇਆ ਪਿਆ, ਆਟਾ ਗੁੰਨ ਕੇ ਪਕਾਉਣੀਆਂ ਤੈਨੂੰ ਪੈਣੀਆਂ ਖਾਲਾ, ਸਾਨੂੰ ਨੀ
ਵਗ ਜਾ ਵਗ ਜਾ ਟਾਈਮ ਨਾਲ।
ਜਾਨਾ ਐਂ ਕਰੀ ਫਿਰ ਦੁੱਧ ਤੁਸੀਂ ਲੈਣ ਆਏ ਦੋਨੇ ਜੀ।
ਚਾਹੀਦਾ।
ਕੋਈ ਨਹੀਂ, ਆ ਜਾਂਗੇ।
ਹੈਂ?
ਆ ਜਾਂਗੇ, ਧਰ ਲੈ ਚਾਹ, ਜਾ ਵਗ ਜਾ।
ਲੈ ਆਈ, ਮੈਂ ਚਾਹ ਬਣਾਉਣਾ ਫਿਰ ਇਹਨੇ। ਹੈਂ?
ਹਾਂ।
ਤੁਰ ਪਾ ਛਾ, ਤੈਨੂੰ ਬੈੱਡ ਡਾਉਣਗੇ ਇਹ।
ਉਹ ਚੱਲਦੇ ਆ, ਬੇਇੱਜ਼ਤੀ ਕਰਾਈ ਨਾ ਤੈਨੂੰ, ਮੇਰੇ ਲੇਵਲ ਦਾ ਨਹੀਂ ਪਤਾ ਹਲੇ।
ਪਹਿਲਾਂ ਤੇਰੇ ਝਾਲਰਾ ਨੌਕਰੀਆਂ, ਚੱਲ ਟੱਪ।
ਹਾਂ, ਝਾਲਰ ਤੇ ਤਾਂ ਤੂੰ ਹੀ ਸਾਡੇ ਦਾ ਬਸ।
ਚਾਦਰੇ ਨਾ ਪਾਉਣਾ ਨਹੀਂ।
ਕਿੰਨੇ ਸ਼ਹਿਰ ਨੇ?
ਬਾਲਾ ਦਿਮਾਗ ਖਾਂਦੇ ਨੇ। ਹੋ ਹੋ।
ਚਲੋ ਤੁਸੀਂ ਐਂ ਕਰੋ ਜੀ, ਛੱਡੋ ਪਰੇ ਚਾਹ ਨੂੰ, ਆਪਾਂ ਘਰੇ ਜਾ ਕੇ ਪੀ ਲਾਂਗੇ।
ਹਾਂ, ਉੱਥੇ ਬਣਵਾ ਕੇ ਪੀ ਲਾਂਗੇ ਹਨਾ।
ਹਾਂ, ਚੱਲੀਏ ਫਿਰ ਆਪਾਂ।
ਚੱਲ ਆ ਜਾ, ਲੇਟ ਹੋਈ ਜਾਂਦੇ।
ਚਲੋ।
ਦੱਸ ਯਾਰ, ਸਾਡੇ ਵਾਲਾ ਵੀ ਪਾਗਲ ਹੀ ਆ, ਮੇਰਾ ਵੀ ਕੰਮ ਬਣਦਾ।
ਓਏ ਮੇਰਾ ਛਾਲਾ ਬਿਨਾਂ ਦੱਸੇ ਭੱਜ ਗਿਆ ਓਏ।
ਲੈ ਦੱਸ, ਇਹ ਚ ਦੱਸਣ ਵਾਲੀ ਕਿਹੜੀ ਗੱਲ ਸੀ? ਹੁਣ ਆਪਣੇ ਗਾਹਕ ਨੇ ਦੁੱਧ ਪਾਉਣਾ ਸੀ, ਮੈਂ ਦੁੱਧ ਲੈ ਗਿਆ।
ਕਾਕਾ ਨੂੰ ਮੈਨੂੰ ਪਤਾ ਹੈ ਤੇਰੀ ਅੱਖ ਕਿੱਥੇ ਆ।
ਕਿੱਥੇ ਆ?
ਉੱਥੇ ਹੀ ਆ ਜਿੱਥੇ ਮੇਰੀ ਆ।
ਕਿੱਥੇ ਆ? ਫਿਰ ਆ ਗਿਆ ਨਾ, ਆ ਗਿਆ ਉਸੇ ਗੱਲ ਤੇ। ਤੂੰ ਨਾ ਮੇਰਾ ਘਰ ਵਸਣ ਦੇਈਂ। ਤੈਨੂੰ ਪਤਾ ਪਹਿਲਾਂ ਮੇਰਾ ਵਿਆਹ ਹੋਣਾ ਚਾਹੀਦਾ, ਨਾਲੇ ਉਹਦੀ ਮੇਰੇ ਨਾਲ ਜੋੜੀ ਜ਼ਿਆਦਾ ਜੱਚਦੀ ਆ।
ਮੈਂ ਆ ਵੱਡਾ।
ਉਹ ਫਿਰ ਵੱਡਾ ਗਾ ਤਾਂ ਹੀ ਤਾਂ ਕਹਿਣਾ, ਤੇਰੀ ਉਹਦੇ ਨਾਲ ਜੋੜੀ ਨਹੀਂ ਜੱਚਦੀ, ਤੂੰ ਕੋਈ ਹੋਰ ਦੇਖ ਲਾ। ਨੀਰੂ ਦੀ ਜੋੜੀ ਤਾਂ ਦਸਾਂਝਾਂ ਵਾਲੇ ਨਾਲ ਹੀ ਜੱਚਦੀ ਆ।
ਮੈਂ ਤੈਨੂੰ ਐ ਕਹਾਂ, ਆਪਾਂ ਹਿੱਸਾ ਕਰ ਲਾ
ਕਾਹਦਾ?
ਸਾਰੇ ਕੰਮ ਦਾ।
ਉਹ ਤਾਂ ਹੈਗਾ ਹੀ ਆ, 6 ਮੱਝਾਂ ਚੋਂ 3 ਤੇਰੀਆਂ ਨੇ, 3 ਮੇਰੀਆਂ, ਘਰ ਚੋਂ ਅੱਧਾ ਅੱਧਾ।
ਹਾਂ, ਉਧਰ ਕਹਿਣਾ ਸੁਪਨਿਆਂ ਦਾ, ਸੁਪਨਿਆਂ ਦਾ।
ਨਾ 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 ਨਾ, ਉਹ ਨਹੀਂ ਵੰਡਣੇ, ਉਹ ਤਾਂ ਮੇਰੀ ਆ।
ਕਿਉਂ?
ਮੇਰੀ ਗੱਲ ਸੁਣ, ਚੱਲ ਐਂ ਕਰਦੇ ਆ, ਜਿਹਦੇ ਨਾਲ ਸੈੱਟ ਹੋ ਗਈ ਉਹ ਕਰ ਲੂਗਾ।
ਫੇਰ ਕੋਈ ਹਿੱਸਾ ਨਹੀਂ ਹੋਣਾ।
ਹਾਂ ਹਾਂ, ਤੂੰ ਸੋਹਣਾ।
ਫੇਰ ਮੈਂ ਸੋਹਣਾ। ਹਾਂ, ਫੇਰ ਮੈਂ ਸੋਹਣਾ।
ਹਾਂ ਨਾ ਸਹੀ ਹੈ ਗੱਲ, ਮੈਨੂੰ ਪਤਾ ਤੂੰ ਸੋਹਣਾ।
ਹਾਂ, ਹੁਣ ਜੇ ਉਹਦੇ ਕੰਨੀ ਝਾਕਾਂ ਅੱਖਾਂ ਕੱਢ ਲੂੰ
ਕੋਈ ਨਹੀਂ, ਫਿਰ ਦੇਖ ਲਾਂ। ਕਿਉਂ ਐਡੀ ਛੇਤੀ ਤੈਨੂੰ ਫਸ ਵੀ ਗਈ ਉਹ?
ਮੇਰੀ, ਉਹ ਤਾਂ ਮੇਰੀ ਤੂੰ ਕੁਆਲਿਟੀ ਦੇਖੇਗਾ, ਤੂੰ ਦੇਖੀ ਜਾਈਂ।
ਓਏ ਜਾਣਦਾ ਮੈਂ ਤੈਨੂੰ, ਉਹ ਤਾਂ ਮੇਰੇ ਕੋਲ ਹੀ ਆਊਗੀ, ਤੂੰ ਦੇਖੀ ਚੱਲੀ।
ਚੱਲ ਚੰਗਾ, ਆਟਾ ਗੁੰਨਿਆ ਪਿਆ, ਰੋਟੀਆਂ ਪਕਾ।
ਉਹ ਮੈਥੋਂ ਨਹੀਂ ਲੈਂਦੀ ਰੋਟੀ।
ਮੈਂ ਆਪਦੇ ਹਿੱਸੇ ਦਾ ਕੰਮ ਕਰ ਰੱਖਿਆ
ਓ ਯਾਰ ਖੜ ਜਾ ਯਾਰ, ਮੇਰਾ ਇੱਕ ਨਵਾਂ ਗਾਣਾ ਆਇਆ, ਮੈਂ ਉਹ ਸੁਣਨਾ ਗਾ।
ਤੇ ਮੈਂ ਰਿਆਜ਼ ਕਰਨੀ ਆ।
ਲੈ ਕਾਹਦੀ ਰਿਆਜ਼ ਕਰਨੀ ਆ ਤੂੰ?
ਕਿਉਂ?
ਆਹੋ,
ਤੈਨੂੰ ਪਤਾ ਨਹੀਂ ਮੇਰਾ ਗਾਣੇ ਸੁਣੇ ਨਹੀਂ ਮੇਰੇ?
ਮੈਂ ਨਹੀਂ ਜਾਣਦਾ ਤੈਨੂੰ। ਆਪਾਂ ਤਾਂ ਗਾਣਾ ਆਪਦੇ ਗਾਣੇ ਸੁਣਦੇ ਆ, ਤੇਰੇ ਨਹੀਂ ਸੁਣਦਾ।
ਕੋਈ ਨੀ, ਖਾ ਲਈ। ਦੇਉ ਤਿੰਨ ਖੁੰਝੇ, ਤਿੰਨ ਖੁੰਝੇ ਦੇਉ, ਤਿੰਨ ਖੁੰਝੇ, ਤਿੰਨ ਖੁੰਝੇ।
ਅਸੀਂ ਦੁੱਧ ਪੀ ਲਾਂਗੇ। ਕਿੰਨੇ? ਨਹੀਂ ਨਹੀਂ, ਚਾਰ ਚਾਰ।
ਹਾਂ, ਖਾ ਲਈ, ਕੋਈ ਨੀ ਦੇਉ ਮੇਰਾ ਸਾਲਿਆ ਤੈਨੂੰ।
ਓਏ ਐ ਨਾ ਕਰ ਸਾਡੇ ਵਾਲਾ। ਉਹ ਬਣਾ ਦੇ ਦੋ ਕਾ
ਨਾ ਆ ਲੈ ਲਾ,
ਬਣਾ ਦੇ ਯਾਰ।
ਆ ਲੈ ਲਾ।
ਉਹ ਭਰਜਾਈ ਆ ਗਈ ਓਏ, ਉਹ ਆ ਗਈ ਓਏ।
ਕਿਉਂ ਹੋਇਆ ਭੱਜਿਆ ਨਾ?
ਹੋਰ
ਕੀ ਹੋ ਗਿਆ?
ਦੇਖ ਲੈਣ ਦੇ।
ਲੈ ਦੇਖ ਲੈ, ਹੈ ਨਹੀਂ, ਮੈਂ ਤਾਂ ਦੇਖਦਾ ਹੀ ਤੈਨੂੰ।
ਏ ਯਾਰ
ਓਏ ਓਕੇ ਬਿੱਜੂ, ਤੂੰ ਬਾਹਲਾ ਨਹੀਂ ਕਾਲਾ ਯਾਰ।
ਹੋਰ
ਤੈਨੂੰ ਪਹਿਲਾਂ ਨਾ ਪਿਓਾਂ ਵਰਗਾ ਮੇਰੇ ਤੂੰ, ਪਹਿਲਾਂ ਮੇਰਾ ਰਿਸ਼ਤਾ ਕਰਨ ਦਾ ਹੱਕ ਬਣਦਾ ਤੇਰਾ। ਤੂੰ ਸੋਚ ਵੀ ਯਾਰ ਮੇਰੀ ਗੱਲ ਬਣ ਜੇ, ਕਿਆ ਜੋੜੀ ਲੱਗੂ ਸਾਡੀ, ਤੇ ਨਾਲ ਨੱਚਾਂਗੇ ਤੂੰ ਜੂਲੀਅਟ ਜੱਟ ਦੀ ਨੀ।
ਉਹ ਯਾਰ ਮੈਂ ਤਾਂ ਗਾਇਕੀ ਛੱਡਦਾ।
ਉਹ ਛਡਾ ਦਾਂਗੇ ਜੇ ਨਹੀਂ ਛੱਡੇ ਤਾਂ, ਕਿਉਂਕਿ ਪੰਜਾਬੀ ਆ ਗਏ। ਓਏ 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 ਆ ਗਈ ਓਏ। ਉਹ ਮੈਂ ਕਹਿੰਦਾ ਸੀਗਾ ਦੁੱਧ ਲੈ ਜਾਂਦਾ।
ਉਹ ਵਗ ਜਾ ਵਗ ਜਾ। ਉਹ ਸੱਚ ਪਾਲੋ, ਮੈਂ ਤਾਂ ਪਰਸ ਭੁੱਲਿਆ ਆ, ਮੈਨੂੰ ਲਿਆਉਣ ਦੇ।
ਹਾਂਜੀ। ਲਿਓ।
ਦੁੱਧ ਜਾਨਾ, ਦੁੱਧ ਲਿਆ ਦਾ ਹੈਂ।
ਉਹ ਵਗ ਜਾ ਹੁਣ।
ਸਤਿ ਸ੍ਰੀ ਅਕਾਲ ਭਰਜਾਈ ਜੀ।
ਤੁਸੀਂ ਕਿਉਂ ਐਵੇਂ ਦੁੱਖ ਦੇਈ ਜਾਂਦੇ ਹੋ? ਆਪਦੇ ਘਰੇ ਜਾਓ।
ਲੈ ਕਮਾਲ ਹੋ ਗਈ, ਦੁੱਖ ਕਾਹਦਾ? ਉਹ ਮੈਂ ਤਾਂ ਤੇਰੀ ਕੁਛ ਨਹੀਂ, ਮੈਂ ਤਾਂ ਦੁੱਧ ਪੁੱਛਦਾ ਸੀਗਾ ਸਾਡੇ ਵਾਲਾ।
ਉਹ ਛੱਡ ਕੀ ਕਰਦਾ ਓਏ? ਸੱਚੀ ਗੱਲ ਦੀ
ਉਹ ਮੈਂ ਤਾਂ ਤੁਹਾਨੂੰ ਐ ਕਹਿੰਦਾ ਸੀਗਾ ਜੀ, ਤੁਸੀਂ ਨਾ ਜਮੀ ਨੀਰੂ ਬਾਜਵਾ ਵਰਗੇ ਲੱਗਦੇ ਹੋ।
ਜਾਵੀਂ ਹੈ ਨਾ।
ਹਾਏ ਓਏ ਸਾਡੇ ਵਾਲਾ, ਓਏ ਮੇਰੀ ਗੱਲ ਸੁਣ।
ਮੇਰਾ ਸੈਂਡਲ।
ਉਹ ਮੇਰੀ ਮੈਂ ਕਹਿੰਦਾ ਸੀ ਆਹ ਦੂਜਾ ਵੀ ਦੇ ਦਿੱਤੇ ਸੀ ਮੈਂ।
ਉਹ ਕੀ ਹੋ ਗਿਆ ਹੈ? ਕੀ ਹੋ ਗਿਆ?
ਮੈਂ ਹੀ ਉਹਦਾ ਸੈਂਡਲ ਮਾਰਿਆ ਸੀਗਾ,
ਓਹੋ, ਮੈਂ ਤੈਨੂੰ ਕਿਹਾ ਸੀ ਨਾ ਲੱਗ ਮੂੰਹ ਇਹਦੇ।
ਮੇਰਾ ਸੈਂਡਲ ਵੀ ਲੈ ਗਿਆ ਉਹ ਤਾਂ ਚੱਕ ਕੇ।
ਮੈਂ ਨਹੀਂ ਜਾਂਦਾ ਹੁਣ ਇਹਨਾਂ ਕੋਲ, ਇਹ ਇਹੋ ਜਿਹੇ ਸੜੇ ਬੰਦੇ ਨੇ।
ਲੈ ਆਈ ਮੇਰਾ। ਹੁਣ ਫਿਰ ਮੈਂ ਕਿਵੇਂ ਜਾਊਂਗੀ ਪਿੰਡ? ਇੱਕ ਇੱਕ ਮੇਰੇ ਕੋਲ ਜੋੜਾ, ਸੈਂਡਲ ਲਿਆ ਕੇ ਦੋ ਮੇਰਾ ਭੱਜ ਕੇ।
ਮੈਂ ਨਹੀਂ ਜਾਂਦਾ, ਆਪੀ ਵਗ ਜਾ ਤੂੰ।
ਹਾਏ, ਮੈਂ ਕਿਉਂ ਜਾਊਂਗੀ ਉਹਨਾਂ ਦੇ?
ਫਿਰ ਹੋਰ ਹੁਣ ਤੈਨੂੰ ਕਿਹਾ ਸੀ ਨਾ ਲੱਗ ਮੂੰਹ ਇਹਨਾਂ ਦੇ।
ਫਿਰ ਮੇਰਾ ਸੈਂਡਲ।
ਚੱਲ ਆ ਜਾ।
ਓਏ ਓਏ ਸਾਡੇ ਵਾਲਾ ਦੇ ਦੇ ਯਾਰ ਮੈਨੂੰ, ਦਿਖਾਈ ਮਾੜਾ ਜਿਹਾ।
ਓਏ
ਦਿਖਾ ਤਾਂ ਦੇ।
ਤੂੰ ਪਹਿਲਾਂ ਗਿਆ ਸੀ ਲਿਆ ਆਉਂਦਾ।
ਓ ਯਾਰ ਤੂੰ ਤਾਂ ਝਪੱਟ ਮਾਰ ਕੇ ਆਪ ਚੱਕ ਲਿਆ, ਸਿੱਟਿਆ ਤਾਂ ਉਹਨੇ ਮੇਰੇ ਵਾਸਤੇ ਸੀਗਾ।
ਤੂੰ ਦੂਜਾ ਲਿਆ।
ਓ ਯਾਰ ਕਿਹੋ ਜਿਹੀਆਂ ਗੱਲਾਂ ਕਰਦਾ, ਦਿਖਾ ਤਾਂ ਦੇ ਮਾੜਾ ਜਿਹਾ।
ਇਹ ਨਹੀਂ ਮਿਲਦਾ ਨਾ।
ਓ ਸਾਈਜ਼ ਤਾਂ ਦੇਖ ਲਾਂ ਮੈਂ। ਓਏ ਐਂ ਕੋ ਕਰਦਾ?
ਇਹ ਨੀ। ਮੇਰੀ ਗੱਲ ਸੁਣ ਲੈ, ਮੇਰੇ ਤੋਂ ਥੱਪੜ ਖਾਏਗਾ।
ਚੰਗਾ ਹੱਥ ਨੇ ਰੋਟੀ ਮੈਂ ਲਾ ਦੂੰਗਾ।
ਨਾ, ਮੈਂ ਆਪੇ ਲਾ ਲੂੰ ਆਪਦੀਆਂ।
ਦਿਖਾ ਦੇ ਮਾੜਾ ਜਿਹਾ, ਐਂ ਕਾਹਤੋਂ ਕਰਦਾ? ਦੇਖਾਂ ਦੇਖਾਂ, ਦਿਖਾਈ।
ਪਰਾਂ ਹਟ।
ਦਿਖਾ ਦੇ ਯਾਰ
ਨਾ।
ਮਾੜਾ ਜਿਹਾ ਤਾਂ ਦਿਖਾ ਦੇ ਬਾਈ ਬਣ ਕੇ।
ਮੈਂ ਤੈਨੂੰ ਕੀ ਕਿਹਾ, ਸੁਣਦਾ ਨਹੀਂ
ਓਏ ਓਏ, ਤੂੰ ਸੈਂਟਰ
ਹੈ?
ਆ ਜਾਓ ਇੱਥੇ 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 ਬਹਿ ਜਾ ਬਹਿ ਜਾ ਇੱਥੇ।
ਚੱਕ ਲਿਆ ਓਏ। ਸੈਂਡਲ ਚੱਕ ਲਿਆ।
ਕਿਹੜਾ ਸੈਂਡਲ ਓਏ?
ਨਾ ਐਵੇਂ ਕੌਣ ਕਹਿੰਦਾ?
ਕਿਹੜਾ ਲਿਆ ਤੂੰ? ਕਿ ਲਿਆ ਇਹ ਲਿਆ? ਬੈਠ ਤੂੰ ਪਾਲੀ, ਬੈਠ,
ਪੁੱਛ ਲੈ।
ਨਾ ਨਾ,
ਮੈਂ ਇੱਥੇ ਬੈਠ ਜਾ, ਕੁਛ ਕਹਿੰਦੇ ਤਾਂ ਨੀ ਤੁਸੀਂ?
ਬਹਿ ਜਾ।
ਬਹਿ ਜਾ ਬਹਿ ਜਾ ਬਹਿ ਜਾ ਇੱਥੇ।
ਕੋਈ ਨਹੀਂ, ਮੈਂ ਬਹਿ ਜਾਣਾ।
ਲੈ ਮੈਂ ਤੁਹਾਨੂੰ ਇੱਥੇ ਬਹਿ ਜਾਓ, ਇੱਥੇ ਇੱਥੇ।
ਲੈ ਬਹਿ ਗਈ।
ਫੱਟੀ ਦੇ ਦੇ ਫੱਟੀ।
ਸ਼ਰਮ ਆਉਂਦੀ ਹੈ ਤੁਹਾਨੂੰ ਮਾੜੀ ਮੋਟੀ?
ਨਹੀਂ ਪਾਥੀ ਤੇ
ਉਹ ਤੂੰ ਇੱਥੇ ਹੀ ਬਹਿ ਜਾ, ਬਹਿ ਜਾ, ਬਹਿ ਜਾ।
ਓ ਚੰਗਾ ਇੱਥੇ ਬਹਿ ਜਾਓ।
ਉਹ ਉਹ ਉਹਦੇ ਪੀੜੀ ਪੀੜੀ ਉਹ ਟੋਲੀ ਟੋਲੀ।
ਮੈਂ ਢੋਲੀ ਤੇ, ਢੋਲੀ ਤੇ
ਹਾਂ
ਨਹੀਂ।
ਉਹ ਯਾਰ ਸਾਡੇ ਯਾਰ ਬਹਿ
ਬੈਠ ਬੈਠ ਕੇ। ਉਹ
ਓਏ ਯਾਰ ਤੁਸੀਂ,
ਜਾ। ਨਾ ਨਾ, ਮੈਂ ਇੱਥੇ ਬਹਿ ਜਾਵਾਂ ਦੇ,
ਤੂੰ ਉਰੇ ਆ ਜਾ, ਉਰੇ ਉਰੇ ਓਏ।
ਹਾਏ ਓਏ, ਓਏ
ਹਾਂ
ਮੈਂ ਇੱਥੇ ਬਹਿ ਜਾਊ।
ਹੱਲੇ ਫਿਰਦੇ ਹੋ ਦੋਨੀ। ਓਏ ਓਏ, ਅਸੀਂ ਕੰਮ ਕਿਹੜੇ ਆਏ ਆ, ਸਾਨੂੰ ਵਗ ਜਾਣ ਦੋ।
ਮੈਨੂੰ ਐ ਦੱਸੋ ਪਹਿਲਾਂ, ਚਾਹ ਪੀਓਗੇ ਕਿ ਠੰਡਾ?
ਨਹੀਂ, ਅਸੀਂ ਕੁਛ ਨਹੀਂ ਪੀਣਾ ਖਾਣਾ, ਮੇਰੇ ਸੈਂਡਲ ਦੇ ਦਿਓ।
ਇਹਦਾ ਸੈਂਡਲ ਹੀ ਫੜਾ ਦੋ ਤੁਸੀਂ।
ਸੈਂਡਲ ਕਿੱਧਰ ਗਿਆ ਤੁਹਾਡਾ? ਕੌਣ ਕਹਿੰਦਾ ਸੈਂਡਲ ਸਾਡੇ ਕੋਲੇ ਆ?
ਮੇਰੀ ਗੱਲ ਸੁਣ ਲਓ, ਸੈਂਡਲ ਦੇ ਦਿਓ, ਫਿਰ ਭੈੜੀ ਹੋਊ ਤੁਹਾਡੇ ਨਾਲ।
ਤੁਸੀਂ ਲੈ ਕੇ ਆਇਓ ਚੱਕ ਕੇ।
ਕਮਾਲ ਆ ਯਾਰ ਬਈ, ਗੁਆਂਢ ਮੱਥਾ ਯਾਰ, ਤੁਹਾਨੂੰ ਲੱਗਦਾ ਹੀ ਮੈਂ ਇਹ ਜਿਹਾ ਹੈਂ? ਆਪਾਂ ਸੈਂਡਲ ਕੀ ਕਰਾਉਣਾ ਤੁਹਾਡਾ? ਵੈਸੇ ਆਇਆ ਹਨਾ, ਆ ਸੈਂਡਲਾਂ ਤੋਂ ਬਿਨਾਂ ਪੈਰ ਕਿੰਨੇ ਚਿੱਟੇ ਆ ਤੁਹਾਡੇ।
ਦੇਖ ਲੈ, ਦੇਖ ਲੈ, ਦੋ ਮਾਰ ਹੋਰ ਇਹਦੇ
ਉਹ ਯਾਰ
ਓਏ ਹੱਥ ਲਾਣਾ ਓਏ
ਕਸਾੜ ਤੇ।
ਉਹ ਮੈਂ ਤਾਂ ਊਂ ਦੇਖਦਾ ਸਾਡੇ ਵਾਲਾ, ਮੈਂ ਕਿਹਾ ਯਾਰ ਕਿਹੜਾ ਬੰਦਾ ਲੈ ਗਿਆ ਤੁਹਾਡਾ ਸੈਂਡਲ,
ਮਾਰੂ।
ਸੈਂਡਲ ਜੀ ਝੂਠ ਬੋਲਦੇ ਆ ਜੀ, ਚੱਕ ਕੇ ਲੈ ਕੇ ਆਏ ਨੇ ਜੀ।
ਆਪਾਂ ਤਾਂ ਮਿਲੇ ਹੀ ਨਹੀਂ ਗੇ। ਵੈਸੇ ਇੱਕ ਗੱਲ ਆ, ਸੋਹਣੀ ਬਹੁਤ ਆ ਤੇਰੀ ਘਰ ਵਾਲੀ।
ਓਏ ਚੰਗਾ ਓਏ, ਨਜ਼ਰ ਨਾ ਲਾ ਦੀ ਤੂੰ। ਤੂੰ ਮੇਰੀ ਗੱਲ ਸੁਣ, ਸੈਂਡਲ ਫੜਾ ਯਾਰ, ਕਿੱਥੇ ਆ?
ਓਏ ਨਹੀਂ ਲਾਉਂਦੇ ਨਜ਼ਰ, ਸਾਡੀਆਂ ਨਜ਼ਰਾਂ ਨਹੀਂ ਲੱਗਦੀਆਂ।
ਓਏ
ਆਪ ਤਾਂ ਤੂੰ ਦੋਸਾਂਝਾਂ ਵਾਲਾ ਬਣਿਆ ਫਿਰਦਾ।
ਲੈ ਉਹ ਫਿਰ ਫੈਨ ਆ ਗਏ ਆਪਾਂ
ਅਸੀਂ ਸੈਂਡਲ ਨਹੀਂ ਲਏ,
ਹਾਂ ਹਾਂ,
ਉਹਦੇ, ਦੋਸਾਂਝਾ ਵਾਲੇ ਦੇ ਫੈਨ ਆਪਾਂ।
ਅਸੀਂ ਸੈਂਡਲ ਸੁੰਡਲ ਨਹੀਂ ਲਏ। ਹਾਂ
ਸੈਂਡਲ ਤਾਂ
ਪੱਕੀ ਗੱਲ ਆ,
ਹਾਂ
ਤੁਹਾਡੇ ਕੋਲ ਹੀ ਆ ਜੀ।
ਪੱਕੀ ਗੱਲ ਆ।
ਮੈਂ ਨਾ ਤੁਹਾਨੂੰ ਦੇਖ ਕੇ ਇੱਕ ਗਾਣਾ ਲਿਖਿਆ ਸੀ।
ਅੱਛਾ,
ਹਾਂ ਜੇ ਸੁਣਾਵਾਂ?
ਇੱਕ ਮੈਂ ਲਿਖਿਆ, ਇੱਕ ਮੈਂ ਲਿਖਿਆ।
ਕਿਹੜਾ?
ਪਹਿਲਾਂ ਤੂੰ ਮਰ ਲਾ।
ਓਏ ਓਏ, ਉਹ ਕਾਮਲੇ ਬੁੱਝੋ,
ਖੜ ਜਾਓ ਜੀ, ਗਾਣਾ ਤਾਂ ਸੁਣ ਲੈਣ ਦੇ।
ਓਏ ਮੇਰੀ ਗੱਲ, ਤੂੰ ਨਾ ਕਲਾ ਦੀ ਕਦਰ ਕਰਿਆ ਕਰ, ਤੈਨੂੰ ਪਤਾ ਵੀ ਫੈਨ ਆ ਮੈਂ ਦਲਜੀਤ, ਤੇ
ਤੂੰ ਬਾਈ
ਤੂੰ ਘਰ ਵਾਲੀ ਕਿਹਦੀ ਆ?
ਮੈਂ ਤੁਹਾਨੂੰ
ਤੇਰੀ ਫਿਰ ਤੂੰ ਗਾਲਾ, ਫਿਰ ਤੂੰ ਗਾਲਾ,
ਫਿਰ ਗਾਣੇ ਇਹਨਾਂ ਦੇ ਸੁਣੀ ਜਾਂਦੀ ਆ ਤੂੰ, ਮੇਰੇ ਤੋਂ ਸੁਣ ਲਿਆ ਕਰ।
ਤੂੰ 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 ਸੁਣਾਈ ਲੈ, ਤੂੰ ਲਿਖਿਆ ਕੋਈ?
ਤੂੰ ਗਾਲਾ ਫਿਰ
ਮੈਨੂੰ ਆਉਂਦੇ ਨਹੀਂ,
ਇਹ ਤਾਂ ਮੈਂ ਲਿਖਿਆ,
ਤੂੰ।
ਮੈਂ ਆਉਂਦੇ ਨਹੀਂ ਮੈਨੂੰ, ਸੁਣ
ਫੇਰ ਸੌਖਾ
ਇਹ ਤਾਂ ਮੈਂ ਰਾਤ ਤੁਹਾਨੂੰ
ਨਹੀਂ ਲੱਗਦਾ ਮੈਂ ਤਾਂ।
ਸੌਖਾ ਕੰਮ ਇਹ।
ਮੈਂ ਤਾਂ ਖਿਆਲਾਂ ਖਿਆਲਾਂ 'ਚ ਹੀ ਦੇਖ
ਐਨੇ ਤਾਂ ਕਦੇ ਮੈਨੂੰ
ਬਾ ਉਤਰੇ ਓਏ ਸਾਡੇ ਵਾਲਾ ਸੁਣਾ ਸੁਣਾ, ਸਾਡੇ ਵਾਲਾ, ਸਾਡੇ ਵਾਲਾ।
ਕੇ ਤੁਹਾਨੂੰ ਗਾਣਾ ਲਿਖਿਆ। ਓ ਹੋ ਹੋ ਗਾਣਾ, ਮੈਂ ਤੁਹਾਨੂੰ ਦੇਖ ਕੇ ਗਾਣਾ ਲਿਖਿਆ ਸੀਗਾ।
ਓ ਸਾਡੇ ਵਾਲਾ ਛੜਾ ਸੁਣਾ।
ਹਾਂ
ਉਹ ਸੈਂਡਲ ਫੜਾ ਦੇਗਾ ਫਿਰ ਗਾਣਾ ਸੁਣਾ ਕੇ।
ਨਹੀਂ, ਬਹਿ ਕੇ ਹੀ ਸੁਣਾਓ ਤੁਸੀਂ ਫਿਰ।
ਉਹ ਨਹੀਂ, ਮੈਂ ਉਹ ਗਾਣਾ ਨਾ ਥੋੜਾ ਜਿਹਾ ਚੱਕਵਾਂ ਨੱਚਣ ਟੱਪਣਾ।
ਓਏ ਓਏ ਹੱਥ ਲਾਦਾ ਭਾਈ ਦੇ ਯਾਰਾ, ਹੱਥ ਲਾਦਾ।
ਓਏ ਤੂੰ ਪਰਾਂ ਹੋ, ਮੇਰੀ ਗੱਲ ਸੁਣ, ਤੁਹਾਨੂੰ ਮੈਂ ਦੇਖ, ਓ ਯਾਰ ਗਾ ਲੈਣ ਦੇ, ਤੂੰ ਕਲਾ ਦੀ ਕਦਰ ਨਹੀਂ ਕਰਦੇ।
ਦੇਖ ਦੇਖ ਕਿਵੇਂ ਕਰਦੇ ਨੇ ਓਏ।
ਕੱਲ ਨੂੰ ਜਦੋਂ ਮੈਂ
ਬਹਿ ਜਾ ਫਿਰ, ਬਹਿ ਕੇ ਗਾ
ਓਏ
ਸਟਾਰ ਬਣ ਗਿਆ ਨਾ,
ਲਾ।
ਓਏ ਗਾ ਗਾ, ਓਏ ਗਾ ਲੈ ਯਾਰ।
ਫੇਰ ਤੂੰ ਫੋਟੋਆਂ ਖਿਚਾਇਆ ਕਰੇਗਾ। ਹਾਂ ਫਿਰ ਕਿਹਾ ਕਰੇਗਾ ਵੀ ਹਾਂ ਸਾਡੇ ਗੁਆਂਢ 'ਚ ਰਹਿੰਦਾ ਹੁੰਦਾ ਸੀ ਮੁੰਡਾ।
ਉਹ ਕਿੱਥੇ ਗਵਾਂਢ ਮੱਥਾ ਲੱਗ ਗਿਆ ਓਏ, ਕਿੱਥੇ ਗਵਾਂਢ ਮੱਥਾ।
ਹਾਂ ਸਟਾਈਲ ਘੈਂਟ ਆ ਨਾ ਮੇਰਾ, ਹੈਨਾ?
ਬਹਿ ਜਾ, ਬਹਿ ਜਾ ਭਾਈ, ਬਹਿ ਜਾ।
ਹਾਂ ਨਾ ਨਾ, ਉਹ ਗਾਣਾ ਵਾਲਾ ਘੈਂਟ ਆ।
ਹਾਂ, ਬਹਿ ਕੇ ਗਾ ਲਓ। ਇੱਕ ਮਿੰਟ,
ਓ ਭਾਈ ਦਾ ਜਰਾ ਗਾ ਦੇ।
ਉਹ ਪਤਾ ਕੀ ਆ, ਉਹ ਗਾਉਣਾ ਖੜ ਜਾ ਉਹ
ਆ ਪੀੜੀ ਤੇ
ਦੇਖ
ਨਾ, ਬਹਿ ਕੇ ਨਹੀਂ, ਬਹਿ ਕੇ ਨਾ ਗਾਣੇ ਦਾ ਫਲੋ ਨਹੀਂ
ਨਹੀਂ ਬਹਿ
ਦੇਖ ਕਿਵੇਂ ਉਹਨੂੰ ਫੜਾਈ ਜਾਂਦੀ ਹੈ ਚੱਕ ਚੱਕ ਕੇ ਸਮਾਨ।
ਬਣਨਾ। ਤੁਸੀਂ ਵੀ ਨਾ, ਮੈਂ ਤੁਹਾਨੂੰ ਦੱਸਦਾ, ਅਰੇ ਮੇਰੀ ਗੱਲ ਸੁਣੋ, ਆਏ
ਰਿਸਪੈਕਟ ਕਰੋ।
ਇਹ ਕਾਹਦੀ ਰਿਸਪੈਕਟ ਆ?
ਤੁਸੀਂ ਇੱਥੇ ਖੜੋ ਇੱਕ ਮਿੰਟ। ਮੈਂ ਇਹਨਾਂ ਨੂੰ ਦੇਖ ਕੇ ਗਾਣਾ ਲਿਖਿਆ, ਇਹਨਾਂ ਦੀ ਵੀ ਚੜ੍ਹਾਈ ਹੋਊਗੀ ਫਿਰ ਤੁਹਾਡੀ ਵੀ। ਮੈਂ ਨਾ ਤੁਸੀਂ ਕਰ
ਤੁਸੀਂ ਵੀ ਖੜੇ ਹੋ।
ਖੜਾ ਤਾਂ ਮੈਂ ਹੋਈ ਜਾਂਦਾ ਮੈਂ।
ਆਏ,
ਹਾਂ ਇੱਧਰ ਆ ਜਾ ਬਾਈ, ਇੱਧਰ ਆ ਜਾ।
ਓਏ ਐਵੇਂ ਕਮਾਲ ਹੋ ਗਈ ਯਾਰ।
ਮੈਂ ਮੇਰੀ ਗੱਲ ਸੁਣ। ਓ ਯਾਰ ਸੁਣ ਲੈ ਯਾਰ ਗਾਣਾ ਯਾਰ।
ਓ ਮੈਂ ਵੀ ਗਾਉਣਾ ਯਾਰ।
ਹਾਂ,
ਵਾਲ ਖਿਲਾਰ ਕੇ ਆ ਜਾਨੀ, ਮੋਰਨੀਆਂ ਪਹਿਲਾਂ ਪਾ ਜਾਨੀ, ਨਾ ਖੋਲ ਦੇਣੀਏ ਬੂਹਾ ਨੀ ਤੇ ਮੈਂ ਖੋਲ ਦੂੰ, ਜੇ ਤੂੰ ਨੱਚੀ ਨਾ ਮੇਰੇ ਨਾ ਗੋਰੀਏ, ਲਹਿੰਗੇ ਤੇ ਸ਼ਰਾਬ ਡੋਲ ਦੂੰ ਜੇ
ਨੱਚ ਬਾਈ, ਨੱਚ ਨੱਚ।
ਇਹ ਤਾਂ
ਤੂੰ।
ਬਹਿ ਜਾ। ਇਹ ਕੋਈ ਇਹਦਾ ਤੂੰ ਆਪਦੇ
ਦਲਜੀਤ, ਇਹ ਤੁਹਾਡਾ ਥੋੜੀ ਹੈਗਾ ਜੀ।
ਅੱਛਾ
ਹੀ ਗਾਤਾ।
ਓ ਭੈਣ
ਉਹ ਨਹੀਂ ਨਹੀਂ, ਉਹ ਬਾਈ ਮਿਸਟੇਕ ਚੱਕਿਆ ਗਿਆ, ਮੈਂ ਫੈਨ ਆ ਉਹਨਾਂ ਦਾ, ਸਾਰਾ ਦਿਨ ਉਹਨਾਂ ਦੇ ਗਾਣਾ ਸੁਣਾਉਂਦੇ।
ਓਏ ਆਪਦੇ ਵਾਲਾ ਗਾ, ਉਹਦੇ ਵਾਲਾ ਗਾ, ਉਹਦੇ ਵਾਲਾ।
ਓਏ
ਉਹਦੇ ਵਾਲਾ
ਹਾਂ ਉਹਦੇ ਵਾਲਾ ਗਾ ਤੂੰ।
ਓਏ, ਆ ਬੰਨੇ ਹੱਥ ਫੜਾ ਦੋ ਸੈਂਡਲ, ਬਾਗ ਜਾਣ ਦੋ ਸਾਨੂੰ। ਨਾ ਹੁਣ ਤੂੰ ਜਾਣਾ ਨਹੀਂ ਤੇ
ਤੂੰ ਲਿਖਿਆ ਸੀਗਾ, ਤੂੰ ਲਿਖਿਆ ਸੀਗਾ।
ਹਾਂ ਹਾਂ
ਤੂੰ ਲਿਖਿਆ ਸੀਗਾ,
ਕੀ ਜਾਣਾ ਨਹੀਂ ਤੂੰ?
ਆਹੋ
ਤੂੰ ਸੁਣਾਈ ਉਹ ਜਿਹੜਾ ਤੂੰ ਲਿਖਿਆ ਸੀ, ਤੂੰ ਉਹ ਸੁਣਾ ਦੇ, ਉਹ ਸੁਣਾ ਦੇ।
ਉਹੀ।
ਹਾਂ ਹਾਂ, ਲੈ ਮੈਂ ਇੱਥੇ ਆ ਜਾ ਇੱਥੇ।
ਹਾਂ ਉਹ ਸੁਣਾ ਦੇ।
ਉਹ ਖੜ ਜਾ ਰੇ।
ਅੱਛਾ ਚੱਲ ਠੀਕ ਆ, ਠੀਕ ਆ, ਠੀਕ।
ਸੈਂਡਲ ਦੀ ਗੱਲ ਆ ਹੈ, ਤੈਨੂੰ ਸੈਂਡਲ ਪਵਾ ਦਾਂ ਗੋਰੀਏ।
ਹਾਂ ਹਾਂ।
ਚੀਚੀ ਤੇ ਕਰੋ
ਓ ਯਾਰ ਆਹ ਕੀ ਚੱਕ ਲੈ ਯਾਰ, ਗਾਉਣਾ
ਇਹ ਤਾਂ
ਚੀਚੀ ਤੱਕ।
ਨਹੀਂ ਆਉਂਦਾ ਇਹਨੂੰ, ਮੈਂ ਕਹੀ ਜਾਂਦਾ ਤੂੰ ਵੀ ਉਹਦੇ।
ਉਹ ਤੁਸੀਂ ਉਲਟ ਹੋ ਗਏ, ਉਹ ਦਸਾਂਝ ਬਣੀ
ਓਏ ਆਏ
ਮੇਰੀ ਗੱਲ ਹੈ
ਜਾਂਦਾ ਹੁਣ, ਦਸਾਂਝ ਬਣੀ ਜਾਂਦਾ ਹੁਣ ਉਹ।
ਓਏ ਕਿਹੜਾ ਦਸਾਨ ਮੈਂ ਛੀਛੀ ਵੀ
ਦਸਾਂਝ ਨਹੀਂ।
ਵਿੱਚ ਤਾਂ ਛੀਛੀ ਕਰਦਾ ਹੀ, ਇਹ ਤਾਂ ਉਹ ਕਰਦਾ ਹੁੰਦਾ ਸੀਗਾ।
ਆ।
ਉਹ ਮੈਂ ਸੁਣਾਉਣਾ, ਮੈਂ ਸੁਣਾਉਣਾ।
ਹਾਂ ਤੂੰ
ਇਹ ਫੇਲ ਕਰਨਗੇ ਕਲਾਕਾਰਾਂ ਇਹਨਾਂ ਨੂੰ।
ਪਹਿਲਾਂ ਤੇਰੇ ਨੈਣ ਮੈਂ ਵੇਖੇ, ਫੇਰ ਵੇਖਿਆ ਤੈਨੂੰ ਨੀ,
ਵੱਡਾ ਯਾਰ ਇਹ।
ਅੱਛਾ ਅੱਗੇ
ਆਹ ਸੋਹਣਾ।
ਛੇਤੀ ਆ ਕੇ ਮਿਲ ਜਾ ਬੀਬਾ।
ਹੈ ਕਿਹਨੂੰ ਮਿਲ ਜਾ, ਕਿਹਨੂੰ ਕਹੀਏ?
ਉਹ ਗਾਣਾ ਗਾਉਣਾ, ਗਾਣਾ ਮੈਂ ਲਿਖਿਆ
ਓਏ
ਇਹ ਕਾਹਦਾ ਗਾਣਾ ਕੇ ਮਿਲ ਜਾ? ਲੈ ਇਹ
ਯਾਰ,
ਆਏ
ਕਾਹਦਾ ਗਾਣਾ ਯਾਰ? ਨਾ ਨਾ,
ਗਾਣਾ ਵੀਰੇ, ਗਾਣਾ ਸਾਡੇ ਵਾਲਾ ਗਾਣਾ,
ਤੁਸੀਂ ਇੱਥੇ ਬੈਠੋ, ਬਹਿ ਜਾ ਬਹਿ ਜਾ
ਬਹਿ ਜਾ ਜੀ।
ਉਹ ਗਾਣਾ ਯਾਰ ਇਹ ਨਵਾਂ ਲਿਖਿਆ ਹੋਇਆ।
ਬਹਿ ਜਾ ਬਹਿ ਜਾ ਬਹਿ ਜਾ। ਓਏ ਤੈਨੂੰ ਨੀ ਗਾਉਣਾ ਆਉਂਦਾ, ਤੈਨੂੰ ਨੀ ਗਾਉਣਾ।
ਉਹ ਬਸ ਮੈਂ ਤਾਂ ਕੋਈ ਨਹੀਂ ਸੁਣਨਾ।
ਜਾ ਰੋਟੀ ਬਣਾ, ਚਾਹ ਬਣਾ ਕੇ
ਉਹ ਗੱਲ ਸੁਣੋ ਓਏ ਦੋਨੇ,
ਲੈ ਕਹਿੰਦਾ ਤੈਨੂੰ ਨੀ ਗਾਉਣਾ
ਲਿਆ, ਚਾਹ।
ਗੱਲ
ਆਉਂਦਾ।
ਉਹ ਚਾਹ ਬਣਾ ਕੇ ਲਿਆ।
ਸੁਣੋ ਦੋਨੇ ਕੰਨ ਖੋਲ ਕੇ, ਸੈਂਡਲ ਦੇਣਾ ਕਿ ਨਹੀਂ?
ਹਾਂ ਹਾਂ
ਨਹੀਂ ਆਪ ਫੜਾ ਕੇ ਜਾਉਂਗੇ।
ਯਾਰ ਮੇਰੇ ਕੋਲੇ ਸੈਂਡਲ ਹੈ ਹੀ ਨਹੀਂ, ਮੇਰੇ ਕੋਲੇ ਕਿੱਥੇ ਸੈਂਡਲ ਆ?
ਇਹ ਨਹੀਂ ਸਾਡੇ ਕੋਲ ਨੋ ਵੀ
ਫਿਰ ਥਾਣੇ ਕਰ ਦਈਏ ਰਿਪੋਰਟ,
ਹੈਂ
ਲਵੇ ਤਵੇ ਵੀ ਨਹੀਂ
ਥਾਣੇ ਥਾਣੇ ਕਰ ਦਈਏ ਰਿਪੋਰਟ।
ਹੈਂ
ਮੈਂ ਘਰੇ ਬਹਿ ਜਾ ਫਿਰ, ਇੰਨੇ ਤੁਸੀਂ ਲਿਆ।
ਹੈ।
ਹਾਂ ਚੱਲ ਤੂੰ ਵੀ ਚੱਲ।
ਮੈਂ ਛੱਡਿਆ ਆਉਣਾ ਯਾਰ। ਹੈਂ
ਨਾ ਐ ਕਿਵੇਂ ਸੈਂਡਲ ਲੈ ਕੇ ਜਾਵਾਂਗੇ ਇਹਨਾਂ ਤੋਂ,
ਹਾਂ ਕੀ
ਹੈਂ
ਦਿੰਦੇ ਕਿਵੇਂ ਨਹੀਂ ਇਹ?
ਹਾਂ
ਕਿਵੇਂ ਕਰਨਾ ਫਿਰ, ਮੈਨੂੰ ਤਾਂ ਪਤਾ ਨਹੀਂ।
ਓਏ ਓਏ ਉਹ
ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਹਾਡੀ ਭਰਜਾਈ ਨੰਗੇ ਪੈਰੀ ਫਿਰਦੀ ਆ ਉਹ
ਹੈਂ
ਮੇਰਾ ਸਾਲਾ ਉਰੇ ਆ।
ਹੈ, ਤੁਹਾਨੂੰ ਸ਼ਰਮ ਨਹੀਂ ਆਉਂਦੀ?
ਇੱਕ ਮਿੰਟ
ਓਏ ਇੱਕ ਮਿੰਟ ਬਾਈ ਯਾਰ।
ਗੱਲ ਸੁਣ ਲਾ, ਗੱਲ ਇੱਜ਼ਤ ਤੇ ਆ ਗਈ।
ਹਾਂ
ਕਮਲਾ ਕਹਿੰਦਾ ਤੁਹਾਨੂੰ ਸ਼ਰਮ ਨਹੀਂ ਆਉਂਦੀ, ਤੁਹਾਡੀ ਭਰਜਾਈ ਆਪ ਹੀ ਕਹੀ ਜਾਂਦਾ ਹੁਣ ਤਾਂ ਵੀ ਨੰਗੇ ਪੈਰੀ ਫਿਰਦੀ ਹੈ। ਫੜਾ ਦੇ ਹੋਰ ਹੁਣ।
ਉਹ ਉਹਦੇ ਕੰਡਾ ਵੱਜੂ ਹਨਾ। ਉਹ ਭੈਣ ਦਾ ਜਰਾ ਸੈਂਡਲ ਤਾਂ ਆਪਾਂ ਚੋਰੀਆਂ ਚੱਕ ਲਿਆਵਾਂਗੇ ਕੰਧ ਟੱਪ
ਉਹ ਕਰ ਲਈ ਰਹਿ ਹੁਣ
ਹਾਂ ਹਾਂ ਖੜ ਜਾ,
ਕੇ ਹਨਾ। ਓ ਇੱਕ ਮਿੰਟ ਖੜ ਜਾ ਯਾਰ, ਸੈਂਡਲ ਤਾਂ ਆਪਾਂ ਚੋਰੀਆਂ ਚੱਕ ਲਿਆਵਾਂਗੇ ਰਾਤ ਨੂੰ, ਰਾਤ ਨੂੰ ਓਏ ਰਾਤ ਨੂੰ ਹੈ।
ਲੱਗ ਜੇ ਐਵੇਂ ਇਹਨੇ ਪੁਲਿਸ। ਹਾਂ ਜਿਹਨੇ ਪੁਲਿਸ ਦੀ ਗੱਲ ਕਰਤੀ, ਪੁਲਿਸ ਪੁੜੇ ਕੁੱਟ ਦੂਗੀ।
ਭੈਣ ਮੇਰੀ ਤਾਂ ਗੈਚੀ ਵਿੱਚ ਰੁਲ ਜੂ।
ਹਾਂ ਤੇਰੇ ਕਲੰਗੀ ਲਾ ਦੇਣਗੇ ਉਹ ਮਾਰ ਮਾਰ ਕੇ।
ਆਹੋ ਕਿੱਥੇ ਰੱਖਿਆ ਲਿਆ ਚੱਕ ਕੇ
ਹਾਂ ਮੈਨੂੰ ਪਤਾ ਤੂੰ ਰੱਖਿਆ
ਗੱਲ ਸੁਣੋ, ਪਟੇ ਪੈਂਦਾ ਨੂੰ ਦਿਨ ਚੜ ਜੂ।
ਦੇਣ ਨੂੰ ਜੀ ਨਹੀਂ ਕਰਦਾ। ਸੁੱਤਾ ਪਿਆ ਸੁੱਤਾ ਪਿਆ ਸੁੱਤਾ ਪਿਆ ਓਏ ਸੁੱਤਾ ਪਿਆ।
ਇਹਦੇ। ਖੜ ਜਾ ਖੜ ਜਾ, ਉਹ ਕੋਈ ਨਹੀਂ ਯਾਰ, ਆ ਲੋ ਖੜ ਜਾ ਯਾਰ, ਮੈਂ ਫੜਾਉਣਾ।
ਹਾਂ ਨਹੀਂ ਯਾਰ।
ਦੇਖ ਦੇਖ ਦੇਖ,
ਹਾਂ ਆ ਬਾਈ ਸਾਂਭ ਕੇ ਰੱਖਿਆ ਸੀ ਅਸੀਂ,
ਹਾਂ ਲੈ ਇਹ ਤਾਂ ਡਿੱਗਿਆ ਪਿਆ ਤੇ ਹੈਗਾ
ਸਾਂਭ ਕੇ ਰੱਖੇ। ਹਾਂ
ਕਿਉਂ ਨਹੀਂ ਗਲੀ ਚੋਂ ਥਾ ਸੀ,
ਸਾਨੂੰ।
ਅੱਛਾ ਫਿਰ ਠੀਕ ਹੈ ਜੀ।
ਗਲੀ ਚੋਂ ਥਾ ਸੀ ਬਾਈ ਸਾਨੂੰ
ਮੈਨੂੰ ਸਾਰਾ ਪਤਾ ਕਿੱਥੋਂ ਸੇ ਆਇਆ ਕਿੱਥੋਂ ਨਹੀਂ।
ਤੂੰ ਨਾ ਅਸਲ 'ਚ ਧਿਆਨ ਨਹੀਂ ਰੱਖਦਾ ਭਰਜਾਈ ਦਾ, ਜੇ ਕਿਤੇ ਮੈਨੂੰ ਵਿਆਹੀ ਹੁੰਦੀ ਨਾ।
ਬਾਈ ਯਾਰ।
ਉਹ
ਹਾਂ ਸਹੀ
ਹਾਂ
ਚੱਲ
ਗੱਲ ਹੈ, ਧਿਆਨ ਤੇ ਮੇਰਾ ਜਮੀ ਨਹੀਂ ਰੱਖ।
ਉਹ ਤੁਹਾਨੂੰ ਸ਼ੋਆਂ ਤੇ ਲਿਆਣਾ ਹੈ ਨਾ ਜਦੋਂ ਐ।
ਇਹਨੇ ਤਾਂ ਕਦੇ ਮੈਨੂੰ ਐ ਵੀ ਨਹੀਂ ਕਿਹਾ ਵੀ ਤੂੰ ਸੋਹਣੀ
ਓਏ
ਉਹ ਤੂੰ ਚੱਲ,
ਲੱਗਦੀ ਹੈ ਜਾਂ ਕੁਝ ਹੋਰ, ਮੈਨੂੰ
ਹਾਂ
ਹੱਥ ਲੱਗ ਗਿਆ, ਹੱਥ
ਕਦੇ ਕੁਝ ਨਹੀਂ ਕਹਿੰਦਾ ਇਹ।
ਅਸਲ ਆ ਗਿਆ।
ਲੱਗ ਗਿਆ।
ਹਾਂ
ਮੈਂ ਪੇਕੇ ਵੀ ਨਹੀਂ ਲੈ ਕੇ ਜਾਣਾ ਫਿਰ ਕਦੇ।
ਬਾਏ
ਚੰਗਾ ਜੀ, ਸਤਿ ਸ੍ਰੀ ਅਕਾਲ।
ਯਾਰ
ਓਏ ਭਰਾ
ਚਲੋ ਮੈਂ ਚਾਹੋ, ਮੈਂ ਕਹਿੰਦਾ ਸੀ ਚਾਹ ਪੀ ਲੈਂਦੇ।
ਥੋੜੀ ਜੀ
ਮੈਂ ਛੱਡ ਕੇ
ਪਿਆ ਤੀ ਚਾਹ ਤਾਂ
ਉਹ ਹਾਂ
ਹੈਂ। ਉਹ ਸਾਡੇ ਵਾਲਾ ਪੈਰ ਬਾਹਲੇ ਚਿੱਟੇ ਸੀ ਓਏ ਉਹਦੇ।
ਹਾਏ ਓਏ ਇੱਥੇ ਹੱਥ ਲੱਗ ਗਿਆ ਓਏ ਇੱਥੇ।
ਹਾਏ ਹਾਏ ਕਿੱਥੇ ਓਏ? ਹਾਏ ਮੇਰਾ ਮੈਨੂੰ ਦੇਖਿਆ ਆਪ ਹੱਥ ਲਾਉ ਦੇਖਿਆ ਨਾ, ਬਾਹਲੀ ਸੋਹਣੀ ਆ ਓਏ ਭਰਜਾਈ।
ਹਾਂ ਉਹ ਮਾਈਕਾਂ ਆਉਂਦੀਆਂ ਸੀ, ਉਹ ਮੇਰੇ ਕੋਲੇ ਖੜੀ ਰਹੀ, ਬੈਠ ਗਈ। ਉਹ ਮਾਈਕਾਂ ਆਉਂਦੀਆਂ।
ਹਾਏ ਹਾਏ ਪਰ ਐ ਆ ਜੱਚਦੀ ਉਹ ਮੇਰੇ ਨਾਲ ਹੀ ਸੀ ਖੜੀ।
ਓਏ
ਹਾਂ ਓ
ਇਹ ਭੈਣ ਦਾ ਜਰਾ ਪਰਾ ਕਰ ਓਏ, ਮੁਸ਼ਕ ਮਾਰੀ ਜਾਂਦਾ ਮੇਰਾ ਸਾਲਾ ਗੋਹੇ ਦਾ।
ਕੀ ਹੋ ਗਿਆ? ਐਵੇਂ ਮਰੀ ਜਾਂਦਾ ਮੁਸ਼ਕ, ਤੈਨੂੰ ਤਾਂ ਉਹੀ ਲੱਗੀ ਜਾਂਦਾ ਰਹਿੰਦਾ।
ਪਰਾ ਕਰ ਕਰ।
ਮੇਰੀ ਗੱਲ ਸੁਣੀ ਓਏ, ਜੇ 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 ਹੈ ਮੇਰੇ ਨਾਲ ਵਿਆਹੀ ਗਈ ਉਹ, ਹਾਏ ਹਾਏ ਹਾਏ, ਤੇ ਫਿਰ ਤੈਨੂੰ ਪਤਾ ਗਾਣੇ ਨਾ ਦਲਜੀਤ ਦੇ ਹੀ ਚੱਲਣਗੇ ਸਾਰੇ ਵਿਆਹ 'ਚ, ਹੋਰ ਕੋਈ ਗਾਣਾ ਨਹੀਂ ਨਾ ਲਾਉਣ ਦੇਣਾ ਮੈਂ, ਪਹਿਲਾਂ ਕਹਿਤਾ ਮੈਂ ਤੈਨੂੰ।
ਹਾਂ ਹੂ ਓਏ ਵਿਆਹ ਬੂਦੀ, ਓਏ ਵਿਆਹ ਬੂਦੀ ਗੱਲ ਨਹੀਂ ਕਰਨੀ। ਤੇਰੀ ਭਾਬੀ ਹੋ, ਤੇਰੀ ਭਰਜਾਈ ਹੋ।
ਨਹੀਂ ਯਾਰ ਤੇਰੀ ਭਰਜਾਈ ਹੋਊ, ਤੈਨੂੰ ਪਤਾ ਹੀ ਨੀ ਲੱਗਿਆ ਹੈਗਾ ਵੀ ਉਹ ਮੈਨੂੰ ਬਾਏ ਕਰੀ ਜਾਂਦੀ ਸੀ, ਮੈਨੂੰ ਬੁਲਾਉਂਦੀ ਸੀ ਵੱਧ।
ਓ ਹਾਂ ਹਾਂ ਹਾਂ
ਹੈਂ ਉਹ ਤੂੰ ਪਤਾ ਕੀ ਆ, ਤੂੰ ਤਾਂ ਨਾ ਆ, ਤੂੰ ਤਾਂ ਸਾਡੇ ਜਵਾਕ ਜਵੂਕ ਜੇ ਖੜਿਆ ਲਿਆ ਕਰੀ, ਸਮਝ ਗਿਆ?
ਹਾਂ ਹਾਂ ਆਹੋ
ਹੋ ਜਦੋਂ ਚੱਲੇ ਨਾ ਦਲਜੀਤ ਦੇ ਗਾਣੇ, ਮੈਂ ਤਾਂ ਫਿਰ ਉਹ ਗਾਣਾ ਲਾ ਕੇ ਨੱਚਣਾ ਇਹਦੇ ਨਾਲ, ਲਹਿੰਗੇ ਤੇ ਸ਼ਰਾਬ ਡੋਲ ਦੂੰ।
ਹਾਂ।
ਹੈਂ
ਮੈਂ ਗਾਣਾ ਗਾਈ ਜਾਂਦਾ,
ਕਿਹੜਾ ਬੋਲਦਾ ਨਹੀਂ?
ਗਾਈ ਜਾਂਦਾ। ਹਾਂ ਹੂੰ
ਓ ਅੱਜ ਤਾਂ ਨੀਂਦ ਨਹੀਂ ਆਉਣੀ ਓਏ। ਮੇਰਾ ਤਾਂ ਐਂ ਜੀ ਕਰਦਾ ਸੀ ਵੀ ਪੈਰਾਂ 'ਚ ਹੀ ਬੈਠਾ ਰਹਾਂ ਉਹਦੇ। ਲੈ ਮੈਂ ਤਾਂ ਤੁਹਾਨੂੰ ਆਖਿਆ ਸੀਗਾ ਵੀ ਤੁਸੀਂ ਉਹਦੇ ਤੋਂ ਕੀ ਮੰਗਦੇ ਹੋ ਵੱਡੇ ਤੋਂ, ਆਪਣੀ ਤਾਂ ਜੋੜੀ ਬਾਹਲੀ ਜੱਚਦੀ ਆ, ਹੈ ਨਾ?
ਚਿੱਟੀ ਖੁੱਲ ਗਈ ਹੈ ਨਾ।
ਹਾਂ ਉਹਦੇ ਨਾਲ ਵੀ ਨੀ ਜੱਚਦੀ ਚੱਪੂਏ ਨਾਲ, ਦਾੜੀ ਮੁੱਛ ਤਾਂ ਹੈ ਨਹੀਂ ਉਹਦੇ, ਉਵੇਂ ਤੁਰੇ ਫਿਰਦੇ ਉਹਦੇ ਨਾਲ।
ਸਹੀ ਗੱਲ, ਨੇਪਾਲੀ ਜਾਣਾ।
ਹਾਂ ਨੇਪਾਲੀ ਆ।
ਹੋ ਹੋ
ਹੈਂ ਓਏ ਭਰਾਵਾ ਸੋਹਣੀ ਬਾਹਲੀ ਆ ਓਏ।
ਹਾਂ
ਮਹਿੰਦੀ ਲਵਾ ਕੇ ਲਿਆਉਣੀ ਹੈ ਨਾ ਮੈਂ, ਮਹਿੰਦੀ ਸੋਹਣੀ ਲੱਗੂਗੀ ਲੱਗੀ।
ਹਾਂ, ਬਾਲੀ ਸੋਹਣੀ ਲੱਗੂ।
ਚਲੋ ਆਪਾਂ ਲਵਾ ਲਿਆਵਾਂਗੇ ਫਿਰ ਜਾ।
ਮੇਰੇ ਨਾਲ ਜਾਈਂ ਮੇਰੇ।
ਹਾਂ ਹਾਂ, ਮੈਂ ਇੱਥੇ ਤਾਂ ਨਾ ਤੁਹਾਡਾ ਨਾਮ ਲਿਖਵਾਉਂਗੀ।
ਹਾਂ ਮੇਰਾ ਨਾ
ਕੀ ਨਾਮ ਲਿਖਵਾਵਾਂ? ਹਾਂ।
ਓਏ ਓਏ, ਉਹ ਦੇਖ ਮੇਰਾ ਕਿਵੇਂ ਇੱਕ ਦੂਜੇ ਨਾਲ ਚਿੰਬੜੇ ਪਏ ਨੇ।
ਕੀ ਹੋ ਗਿਆ? ਕੀ ਹੋ ਗਿਆ?
ਹੋ ਗਿਆ ਕੀ? ਕਰੀ ਕੀ ਜਾਂਦੇ ਤੁਸੀਂ?
ਭੈਣ ਦਾ ਯਾਰ
ਕੀ ਹੈਂ
ਗੱਲ ਸੁਣ ਲਓ ਧਿਆਨ ਨਾਲ ਓਏ। ਅੱਜ ਜਿਹੜੀ ਕਰੀ ਹੈ ਬਹੁਤ ਮਾੜੀ ਕਰੀ ਹੈ ਤੁਸੀਂ।
ਕੀ ਕਰਤਾ?
ਕੀ ਕਰਤਾ ਬਾਈ?
ਤੁਸੀਂ ਤਾਂ ਜ਼ਮੀਨੀ ਸ਼ਰਮ ਮੰਨਦੇ ਯਾਰ। ਹੈਂ,
ਓਏ ਤੂੰ ਸਾਡੇ ਨਾਲ ਕੀ ਕਰਤਾ
ਓ ਯਾਰ
ਤੁਸੀਂ ਮੇਰੇ ਤੋਂ ਵੱਡੇ ਹੋ, ਫੇਰ ਵੀ ਤੁਸੀਂ ਬੇਸ਼ਰਮ ਹੋ ਰਹੇ ਹੋ ਜਮਾ।
ਓਏ?
ਮੈਂ ਕਿੱਥੇ ਜਾਣਾ ਸੀ, ਮੈਂ ਤਾਂ ਉਰੇ ਪਿਆ ਤੇਰੇ ਕੋਲ, ਮੈਨੂੰ ਕੀ ਪਤਾ ਕੀ ਹੋਇਆ, ਕੀ ਗੱਲ ਕੀ ਹੋ ਗਈ?
ਸੁਪਨੇ ਇਹ ਕਾਹਦੇ ਲਈ ਜਾਂਦੇ ਸੀ ਹੁਣ ਤੁਸੀਂ?
ਲੈ ਸੁਪਨੇ ਲਈ ਜਾਂਦੇ ਸੀ, ਐਵੇਂ ਮਰੀ ਜਾਂਦੇ।
ਓਏ ਮੇਰੀ ਗੱਲ ਸੁਣ ਬਾਈ ਯਾਰ, ਓ ਸਾਨੂੰ ਇੰਨੀ ਤਾਂ ਇਜਾਜ਼ਤ ਹੈ, ਸੁਪਨੇ ਤਾਂ ਲੈ ਲਈਏ।
ਹਾਂ
ਹਾਂ
ਓਏ, ਐ ਨਹੀਂ ਕਹਿੰਦਾ ਦੁੱਧ ਫੜਾ ਜਾਂਦੇ ਮੈਨੂੰ।
ਆ ਦੁੱਧ
ਦੁੱਧ ਲੈ ਮੈਂ ਫੜਾਇਆ ਹੁਣ,
ਹਾਂ,
ਓਏ ਤੂੰ ਨਹੀਂ ਜਾਣਾ, ਅੱਧਾ ਤੂੰ ਫੜਾਇਆ।
ਜਿਹੋ ਜਿਹਾ ਤੂੰ ਪਹਿਲਾਂ ਫੜਾਤਾ ਉਹੋ ਜਿਹਾ ਹੁਣ ਫੜਾ ਦੇਂਗਾ।
ਹਾਂ
ਚਾਹ ਕੰਨੀ ਝਾਕੀ ਜਾਂਦੇ ਅਸੀਂ।
ਮੈਂ ਫੜਾਇਆ ਉਹਨਾਂ।
ਓਏ ਖੜ, ਮੇਰੀ ਗੱਲ ਸੁਣ ਓਏ, ਅੱਧਾ ਅੱਧਾ ਤੂੰ ਫੜਾਇਆ।
ਓਏ ਇਹਦੀ ਝਾਂਜਰ ਨਾ ਲੋਟ ਆਈ ਓਏ।
ਚਲੋ
ਉਹ ਤੇਰੀ।
ਮੇਰੀ ਗੱਲ ਸੁਣ, ਤੂੰ ਮੌਜ ਨਾਲ ਘਰੇ ਚੱਲ, ਦੁੱਧ ਲੈ ਕੇ ਆਉਣੇ ਅਸੀਂ, ਚਾਹ ਬਣਾ ਲਈ ਥੋੜੀ ਜਿਹੀ, ਚਾਹ ਪੀਵਾਂਗੇ।
ਦੋਨੇ
ਹਾਂ ਹਾਂ
ਆ ਬੰਨੇ
ਦੋਨੇ
ਦੋਨੇ ਬਾਈ।
ਹੱਥ ਤੁਸੀਂ ਮੈਨੂੰ ਹੀ ਫੜਾ ਦਿਆ ਕਰੋ।
ਹਾਂ ਹਾਂ ਹਾਂ।
ਓਏ
ਜਿਹੋ ਜਿਹਾ ਤੁਸੀਂ ਹੁਣ ਲਾ ਲਾ ਦੇ, ਉਹੋ ਜਿਹਾ ਫੇਰ ਲਾ ਦੂੰਗਾ।
ਓ ਬਾਈ ਵਧੀਆ ਖਰਾ ਦੁੱਧ ਲਿਆਵਾਂ, ਖਰਾ ਸਾਰਾ ਪਿਆ।
ਹਾਂ ਪੂਰਾ ਇੱਕ ਨੰਬਰ।
ਹਾਂ
ਪੱਕੀ ਗੱਲ ਹੋਵੇ।
ਓਏ ਯਾਰ ਉਹੀ ਦੇਖ ਲੈ ਸਾਡੇ ਵਾਲਾ।
ਸਾਰਾ ਪਿਆ ਸਾਡੇ ਕਿ ਨਲੀਆਂ ਵਾਲੇ ਪੀਂਦੇ ਆ।
ਹਾਂ ਅੱਜ ਕੱਲ ਕੋਈ ਨਹੀਂ ਕਿਸੇ ਦਾ ਸ਼ਰੀਕ ਵਾਲੀ ਗੱਲ ਕਰਤੀ ਨਾ ਇਹਨੇ।
ਤੂੰ ਐ ਵੱਡਾ ਦੇਖ, ਤੈਨੂੰ ਸਮਝਾਉਣਾ, ਜ਼ਿੰਮੇਵਾਰੀ ਹੁਣ ਤੇਰੀ ਆ ਦੁੱਧ ਦੀ ਅੱਜ ਤੋਂ ਬਾਅਦ।
ਹਾਂ ਹਾਂ, ਦੁੱਧ ਦੀ ਮੈਂ ਤਾਂ ਸਾਰੇ ਘਰ ਦੀ ਸਾਂਭਦਾ,
ਅੱਗੇ ਪਿੱਛੇ ਮੈਂ ਹੋਵਾਂ ਨਾ
ਓਏ
ਮੈਂ ਸਾਂਭ
ਹੋਵਾਂ, ਫੜਾ ਕੇ ਤੂੰ ਆਉਣਾ।
ਕੀ ਮਤਲਬ?
ਲੂੰ।
ਸਾਰੇ ਘਰ ਦੀ ਕਹੀ ਜਾਂਦਾ ਉਹ।
ਓਏ ਸਾਰੇ ਘਰ ਇਹ ਕੀ ਕਹਿਣਾ ਉਹ ਤੂੰ?
ਓਏ ਆਪਣੇ ਦੀ, ਓਏ ਇਹਦੇ ਇੱਧਰਲੇ ਘਰ ਦੀ ਕਹਿਣਾ ਮੈਂ।
ਅੱਛਾ, ਮੇਰੀ ਗੱਲ ਸੁਣ,
ਫੇਰ ਠੀਕ ਆ।
ਹਾਂ,
ਚੱਲ ਚਾਹ ਤਾਂ ਪਿਆ ਦੇ, ਦੇਖ ਲੈ ਜੇ ਕਿਤੇ ਸਾਡੇ ਮਾਂ ਪਿਓ ਹੁੰਦੇ ਨਾ ਤਾਂ ਸਾਨੂੰ।
ਇਹ ਹੁਣ ਤੁਸੀਂ ਰਾਇ ਕਰ ਲਓ ਕਿਹਨੇ ਫੜਾ ਕੇ ਆਉਣਾ, ਮੈਂ ਇਹਨੂੰ ਜ਼ਿੰਮੇਵਾਰੀ ਸੰਭਾਲ।
ਹਾਂ, ਦੋਨੇ ਆਉਣੇ।
ਦੋਨੇ ਆਵਾਂਗੇ ਦੋਨੇ।
ਹਾਂ, ਤੂੰ ਚਾਹ ਬਣਵਾ ਲਈ ਫਿਰ। ਹੈ ਓ ਬੋਲਦਾ ਨਹੀਂ, ਆ ਗਏ ਬਸ ਅਸੀਂ ਤਾਂ।
ਤੂੰ ਆ।